ਹਾਂਜੀ ਚੇਰੇ ਪੰਜਾਬ ਮਾਰਨ ਦੀ ਜਿਹੜੀ ਬਰਸੀ ਪਾਕਿਸਤਾਨ ਵਿਖੇ ਮਨਾਉਂਦੇ ਜਾਂਦਾ ਸੀ ਇਸ ਵਾਰ ਜਿਹੜਾ ਕੈਨਸਲ ਕਰਤਾ ਕੀ ਕਰਨ ਚਾਹਉਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਨੇ ਉਹ ਕੁਝ ਜਥੇ ਪਾਕਿਸਤਾਨ ਦੇ ਗੁਰਦਆਮਾਂ ਦੀ ਯਾਤਰਾ ਵਾਸਤੇ ਭੇਜੇ ਜਾਂਦੇ ਆ ਤੇ ਸੰਗਤ ਉਹਦੇ ਤਹਿਤ ਸਾਡੇ ਕੋਲ ਪਾਸਪੋਰਟ ਜਿਹੜੀ ਆ ਜਮ੍ਹਾਂ ਕਰਵਾਉਂਦੀ ਆ ਤੇ ਅਸੀਂ ਉਹਦਾ ਜਥੇ ਦਾ ਪ੍ਰਬੰਧ ਕਰਦੇ ਆ ਇਦੇ ਵਿੱਚ ਇੱਕ ਜਿਹੜਾ ਜੱਥਾ ਤੁਸੀਂ ਸਾਰੇ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਵਰਸੀ ਤੇ ਜੂਨ ਮਹੀਨੇ ਚ ਭੇਜਿਆ ਜਾਂਦਾ ਜਿਹੜੀ 29 ਜੂਨ ਮਨਾਈ ਜਾਂਦੀ ਹੈ ਤੇ ਇਸ ਵਾਰ ਇਹ ਜੱਥਾ ਜਿਹੜਾ ਵਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਭੇਜਿਆ ਜਾ ਰਿਹਾ ਕੱਲ ਇਹਦੇ ਸਬੰਧ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਧਿਕਾਰਤ ਤੌਰ ਤੇ ਸਾਡੇ ਸਕੱਤਰ ਸਾਹਿਬ ਵੱਲੋਂ ਜਿਹੜੀ ਆ ਉਹ ਐਲਾਨ ਕਰ ਦਿੱਤਾ ਗਿਆ ਸੀ ਕਿ ਜੱਥਾ ਨਹੀਂ ਭੇਜਿਆ ਜਾਏਗਾ ਜਿਹੜਾ ਇਹਦਾ ਕਾਰਨ ਹੈ ਉਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿੱਚ ਹਾਲਾਤ ਬਣੇ ਸੀ ਉਹ ਆ ਤੋ ਅਸੀਂ ਜੋ ਵੀ ਹੈ ਸਰਕਾਰ ਦੀਆਂ ਹਦਾਇਤਾਂ ਨੇ ਸਰਕਾਰ ਦੀਆਂ ਗਾਈਡਲਾਈਨਸ ਨੇ ਉਹਨਾਂ ਦੇ ਤਹਿਤ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਜਥਾ ਇਸ ਵਾਰ ਨਹੀਂ ਜਾਏਗਾ ਇਸ ਵਾਰ ਕਿੰਨੀ ਸੰਗਤ ਨੇ ਪਾਸਪੋਰਟ ਜਿਹੜੇ ਕਿ ਅਪਲਾਈ ਕੀਤੇ ਹੀ ਜਾਣ ਹਾਂ ਇਹ ਸਾਡੇ ਕੋਲੇ 240 ਦੇ ਕਰੀਬ 239 ਪਾਸਪੋਰਟ ਪੁੱਜੇ ਸੀਗੇ ਜਿਹੜੇ ਅਸੀਂ ਅੱਗੇ ਕਾਰਵਾਈ ਦੇ ਵਿੱਚ ਪਾਏ ਹੋਏ ਸੀਗੇ ਇਹ ਇਹ ਕੁਝ ਸਮਾਂ ਪਹਿਲਾਂ ਇਹਦੀ ਕਾਰਵਾਈ ਆਰਮ ਮਤਲਬ ਜਿਹੜੀ ਆਰੰਭ ਕਰ ਦਿੱਤੀ ਜਾਂਦੀ ਹੈ ਸ਼ੁਰੂ ਹੋ ਜਾਂਦੀ ਹੈ ਅਸੀਂ ਜਿਹੜੀ ਇਹ ਜੀ ਕਾਰਵਾਈ ਜਿਹੜੀ ਪਹਿਲਾਂ ਤੋਂ ਰੰਬੀ ਹੋਈ ਸੀ ਪਿਛਲੇ ਕੁਝ ਮਹੀਨਿਆਂ ਤੋਂ ਉਹਦੇ ਤਹਿਤ ਜੋ ਵੀ ਫਾਰਮੈਲਟੀਜ਼ ਸੀਗੀਆਂ ਉਹ ਕੀਤੀਆਂ ਸੀ ਪਰ ਅਸੀਂ ਹੁਣ ਜੋ ਵੀ ਆ ਕੇਂਦਰ ਸਰਕਾਰ ਵੱਲੋਂ ਜਿਹੜੀ ਇੱਕ ਸਾਡੇ ਕੋਲੇ ਪੰਜਾਬ ਸਰਕਾਰ ਨੂੰ ਉਹਨਾਂ ਇੱਕ ਚਿੱਠੀ ਲਿਖੀ ਆ ਉਹਨਾਂ ਦੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਕਿ ਅਸੀਂ ਇਹ ਤੁਹਾਨੂੰ ਸੁਝਾ ਨਹੀਂ ਦਿੰਦੇ ਕਿ ਜੱਥਾ ਪਿੱਛੇ ਜਾ ਜਾਵੇ ਸੋ ਉਸ ਕਰਕੇ ਇਸੇ ਕਰਕੇ ਸਾਡੇ ਕੋਲ ਜਿਹੜੀ ਉਹ ਦੀ ਜਿਹੜੀ ਜਾਣਕਾਰੀ ਸਾਡੇ ਕੋਲ ਪੁੱਜੀ ਆ ਉਹਦੇ ਤਹਿਤ ਅਸੀਂ ਇਹ ਮਾਨ ਜੋ ਪ੍ਰਧਾਨ ਸਾਹਿਬ ਦੇ ਹਦਾਇਤਾਂ ਤੇ ਫੈਸਲਾ ਕੀਤਾ ਵਾ ਇਹ ਡਾਟਾ ਇਸ ਵਾਰ ਨਹੀਂ ਜਾਏਗਾ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਪਾਸਪੋਰਟ ਆਪਣੇ ਜਮਾ ਕਰਵਾਏ ਆ ਉਹ ਇਸੇ 20 ਤਰੀਕ ਤੋਂ ਬਾਅਦ ਉਹ ਲੈ ਸਕਦੇ ਆ ਸਾਡੇ ਕੋਲ ਆਪ ਕੋ ਆਪਣੇ ਪਾਸਪੋਰਟ ਆ ਕੇ ਲੈ ਕੇ ਜਾ ਸਕਦੇ ਆ ਸੋ ਉਹਦੇ ਵਾਸਤੇ ਅਸੀਂ ਯਾਤਰਾ ਵਿਭਾਗ ਨੇ ਸਾਡੇ ਨੇ ਸਾਰੇ ਪ੍ਰਬੰਧ ਵਾਸਤੇ ਨੇ ਵਾਸਤੇ ਕਰ ਦੇਣੇ ਆ